ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ?
ਮੈਂ ਕਿਵੇਂ ਗਿਆ ਭੂਈ ਕੋਲੋਂ
I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਇੱਧਰ ਦੇਖੋ ਮਨਵੀਰ।
ਅੱਥੋਂ ਭੂਈ ਕੋਲੋਂ ਲਿਆ ਮੈਂ ਕਿਵੇਂ ਆਇਆ ਭੂਈ ਕੋਲੋਂ।
ਹਾਂਜੀ ਮੰਨੂ ਭੂਈ ਕੋਲੋਂ ਲੈ ਕੇ ਆਇਓ ਹੈ ਸੱਚੀ?
ਹਾਂ ਈ ਹੱਥ ਜੱਤੀ
ਏ ਤੂੰ ਮੈਂ ਮੁੜ ਕੇ ਬਿਮਾਰ ਨਾ।
ਯਾ ਪਾਪਾ ਉੱਥੇ ਘਰ ਹੋਇਆ, ਉੱਥੇ ਘਰ ਹੋਇਆ।
ਕਿੱਥੇ? ਉੱਥੇ ਘਰ ਹੋਇਆ? ਅੱਛਾ। ਸੋ ਗਾਇਸ ਮੈਂ ਇੱਧਰ ਆਈ ਸੀ ਕਿ ਦੀਦੀ ਹੁਣਾਂ ਘਰੇ ਸਾਡਾ ਸਿਲੰਡਰ ਜਿਹੜਾ ਮੁੱਕ ਚੁੱਕਿਆ ਹੈ, ਕਿਉਂਕਿ ਅਜੇ ਪੰਦਰਾਂ ਦਿਨ ਨਹੀਂ ਹੋਏ ਹੈਗੇ ਸਿਲੰਡਰ ਨੂੰ। ਇੱਧਰ ਦੇਖੋ ਸਾਡਾ ਹਜੇ ਕੰਮ ਇੱਦਾਂ ਦਾ ਇੱਦਾਂ ਹੀ ਪਿਆ ਹੋਇਆ।
ਕਿਹਦਾ ਪੈਪ ਹੋਇਆ? ਕਿਆ ਕਿਹਦਾ ਪੈਪ? ਕਿਹਦਾ ਪੈਪ
ਕਿਹੜਾ ਆਪਣਾ?
ਆਪਣਾ?
ਹਾਂ
ਚੱਲ ਮਿੱਟੀ ਹੈ ਸਾਡਾ ਬਣਾ ਪਰ ਤੇ ਸਾਡਾ ਬਣਾ ਥੋਤਾ ਛੱਡੀ ਸਾਡਾ ਬਣਾ ਥੋਤਾ।
ਹੈਂ ਕਿੱਦਾਂ ਸਿਲੰਡਰ?
ਹਾਂ
ਤੈਨੂੰ ਪਤਾ ਨਾ ਵੀ ਸਿਲੰਡਰ ਅਸੀਂ ਉੱਥੋਂ ਲੈ ਕੇ ਆਏ ਸੀ। ਮੁੰਡੇ ਦੀ ਇੰਨੀ ਮੈਮਰੀ ਤੇਜ਼ ਆ ਨਾ, ਤਾਂ ਵੀ ਸਾਨੂੰ ਨੀ ਕੁਛ ਚੀਜ਼ਾਂ ਯਾਦ ਰਹਿੰਦੀਆਂ ਜਿੰਨਾ ਕੁਛ ਇਹਨੂੰ ਮੁੰਡੇ ਨੂੰ ਯਾਦ ਰਹਿੰਦਾ। ਤੇ ਅਸੀਂ ਹਾਂ
ਵਾਹ ਨੂੰ ਮੈਂ ਆਪਣੇ ਹੱਥ ਤੇ ਗਾ ਕੇ ਹੂੰ
ਮੈਂ ਨੀ ਆਪਣੇ ਹੱਥ ਤੇ ਪਾਉਣਾ।
ਮੈਂ ਆਪਣੇ ਹੱਥ ਤੇ।
ਤੇ ਸਾਡੇ ਸਿਲੰਡਰ ਨੂੰ ਹਜੇ ਪੰਦਰਾਂ ਦਿਨ ਹੀ ਹੋਏ, ਅਸੀਂ ਲਏ ਸੀਗੇ ਉਹ ਜਿਹੜੇ ਮਤਲਬ ਉਹਨਾਂ ਵਾਲੇ, ਉਹ ਕੀ ਜਿਹੜੇ ਆ ਆਪਣੇ ਆਂਦੇ ਹੁੰਦੇ ਆ ਗੱਡੀਆਂ ਤੇ ਜਿਹੜੇ ਆਂਦੇ ਹੁੰਦੇ ਦੇਣ ਸਿਲੰਡਰ, ਅਸੀਂ ਉਹਨਾਂ ਤੋਂ ਸਿਲੰਡਰ ਲਿਆ ਸੀ।
ਖੋਲ ਨੂੰ ਖੋਲ ਇਹ ਨੂੰ ਖੋਲ ਤਾਂ ਖਾਣੀ ਉਹਦਾ
ਤੇ ਮਤਲਬ ਉਹ ਸਿਲੰਡਰ ਉਹ ਸਿਲੰਡਰ ਉਹਨਾਂ ਤੋਂ ਨਾ ਪੂਰਾ ਨਹੀਂ, ਮਤਲਬ ਸਿਲੰਡਰ ਸੀਗਾ ਉਹਦੇ 'ਚ ਗੈਸ ਪੂਰੀ ਨਹੀਂ ਸੀਗੀ, ਉਹਦੇ 'ਚ ਗੈਸ ਪੂਰੀ ਨਹੀਂ ਸੀਗੀ।
ਦੇ ਮੈਨੂੰ ਦੇ ਖਾ ਤੋ ਤਾਂ ਤੇ ਮੈਂ ਮੈਂ
ਇਸ ਕਰਕੇ ਹੁਣ ਸਾਨੂੰ ਇੰਨਾ ਜ਼ਿਆਦਾ ਔਖਾ ਹੋ ਰਿਹਾ ਆ, ਤਾਂ ਕਿ ਜਿਹੜੇ ਪੰਦਰਾਂ ਦਿਨ ਵੀ ਨਹੀਂ ਨਿਕਲੇ ਹੈਗੇ, ਕਿਉਂਕਿ ਸਾਡੇ ਕਿਹੜਾ ਕੋਈ ਘਰੇ ਆਉਂਦਾ ਨਾ ਕੋਈ ਜਾਂਦਾ ਆ। ਤੇ ਜੀ ਆਪਾਂ ਲੈ ਕੇ ਆਏ ਗੋਲ ਗੱਪੇ। ਨੰਨੂ ਯਾਰ ਤੂੰ ਕੀ ਕਰਦਾ? ਆ ਜਾ ਮੇਰਾ ਪੁੱਤ, ਜਲਦੀ ਭੱਜ ਕੇ ਆ। ਅਸੀਂ ਲੈ ਕੇ ਆਏ ਆ ਗੋਲ ਗੱਪੇ ਵੀਹਾਂ ਕਦੇ ਸਾਨੂੰ ਹੈ ਮਿਰਚ ਹੋਈ ਇਹ 'ਚ।
ਇਹ ਮੈਂ ਕੀ ਹੋਈ ਮੈਂ ਮੈਂ ਕੀ
ਚੱਲ ਮੈਂ ਤੈਨੂੰ ਮਿੱਠਾ ਦਿੰਨੀ ਆ ਫਿਰ, ਠੀਕ ਆ? ਆ ਜਾ। ਇਹਦੇ 'ਚ ਇਹਨੂੰ ਜਿੰਨਾ ਮਿੱਠਾ ਦੇ ਦਿਓ, ਕੋਈ ਵੀ ਚੀਜ਼ ਮਿੱਠੀ ਦੇ ਦਿਓ, ਇਹਨੇ ਨਾ ਮਿਰਚ ਹੋਈ ਮਿਰਚ ਹੋਈ ਮਿਰਚ ਹੋਈ।
ਮੈਨੂੰ ਦੇ ਦੇ ਯਾ ਮੈਨੂੰ ਦੇ ਦੇ ਮੈਨੂੰ ਦੇ ਦੇ
ਕੀ ਆ ਲੋ ਫੜਾਵਾ, ਫੜ ਲੋ, ਆ ਲੋ, ਚਲ ਆ ਜਾਓ।
ਕਿ ਮੈਂ ਕੱਲੇ ਨੂੰ ਬਾਬਾ ਕੀ ਨੂੰ
ਹੈ ਨਾ ਦਾਦੀ ਨੂੰ ਵੀ ਦੇਣੇ ਦਾਦੀ।
ਠੀਕ ਆ ਹਦੀ ਆ ਬਾਬਾ ਕੇ ਬਾਬਾ ਕਹਿ ਗਿਆ ਮੈਂ ਨਾ ਨਾ ਕਿਆ ਖਾ
ਆਹੀ ਬਹੁਤ ਜ਼ਿਆਦਾ ਕਰਨ ਲੱਗ ਗਿਆ ਮਨਵੀਰ।
ਉਹਨੂੰ ਖਾ ਲਈਆਂ। ਕੀ ਹੋਇਆ?
ਹੂੰ ਆਹਾ
ਮੈਂ ਮੈਂ ਬਾਬਾ ਬਾਬਾ ਕੇ
ਖਾ ਕੀ ਆ? ਹਾਂ, ਇਹ ਕਿੱਥੋਂ ਲਿਆਂਦੇ?
ਆ ਇੱਥੋਂ
ਹਾਂ,
ਭਾਈ ਕੋਣ ਭਾਈ ਬਾਲ ਹੋਇਆ
ਉਹ ਭਾਈ ਹੀ ਬਾਹਰ।
ਮੈਂ ਮੈਂ ਉਹ ਕਰ ਲਵਾਂ
ਆਇਆ
ਅੱਛਾ
ਕੱਪੜੇ ਕਹਿੰਦੇ ਕੀ।
ਬਾਬਾ ਕਾ।
ਦਾਦੀ ਨਾਲ ਕਰਕੇ ਆਉਂਦਾ ਛੇੜਖਾਨੀਆਂ ਹੈ, ਦਾਦੀ ਨਾਲ ਛੇੜਖਾਨੀਆਂ ਕਰਕੇ ਹੁਣ ਆ ਗਏ ਆ ਤੇ ਲੁੱਕ ਗਿਆ ਇੱਥੇ ਆਣ ਕੇ। ਮੰਮੀ ਕੱਪੜੇ ਧੋਂਦੀ, ਮੰਮੀ ਨੇ ਛੇੜਖਾਨੀਆਂ ਕਰਕੇ ਆਇਆ ਮੈਂ।
ਮੰਮਾ ਮੰਨੂ ਗਵਾਚ ਗਿਆ, ਮੰਨੂ ਗਵਾਚ ਗਿਆ, ਪਤਾ ਨਹੀਂ। ਨੰਨੂ ਦੇਖੋ ਬੈਠ।
ਤੈਨੂੰ ਕੀ ਲੱਗਦਾ ਇਹ ਗਵਾਚ ਜੂਗਾ?
ਮੰਮੀ ਕਹਿੰਦੀ ਤੈਨੂੰ ਕੀ ਲੱਗਦਾ ਇਹ ਗਵਾਚ ਜੂਗਾ? ਗਵਾਚ ਗਿਆ। ਇਧਰੋਂ ਸਾਡਾ ਸਨਵੀਰ ਜਿਹੜਾ ਆ ਉਹਨੂੰ ਲੰਮੇ ਪਾਇਆ ਹੋਇਆ ਆ, ਧੁੱਪ ਸੇਕਦਾ ਪਿਆ ਆ। ਇੱਥੇ ਹੀ ਲੁਕਿਆ ਨਹੀਂ। ਆਉਣ ਲੱਗੀ, ਆਉਣ ਲੱਗੀ। ਤੂੰ ਕਹਿ ਦਾਦੀ ਆ ਜਾਓ,
ਦਾਦੀ ਆ ਜਾ।
ਜ਼ੋਰ ਦੀ ਆਵਾਜ਼ ਮਾਰ। ਇਹਨੂੰ ਮੂੰਹ ਚੋਂ ਕੱਢ, ਕੱਢ ਇਹਨੂੰ ਮੂੰਹ ਚੋਂ। ਹਾਏ ਰੱਬਾ, ਹੁਣ ਬਾਹਰ ਧੁੱਪ ਚਲ ਗਈ ਆ ਤੇ
ਸਹੀ ਹੈ। ਆਹ ਰੋਟੀਆਂ ਰਾਟੀਆਂ ਸਿੱਟਦੀ ਫਿਰ ਖਾਂਦਾ ਹੀ ਨਹੀਂ। ਆ ਝਾੜਦੀ
ਦਾਦੀ।
ਇੱਧਰ ਆ। ਆ ਤੇਰੇ ਕਰਾਂ ਆ ਕੀ ਆ?
ਦੁਨੂ।
ਬੰਨੂ
ਤੇਰੇ ਮੂੰਹ ਤੇ ਲੱਗਣਾ ਇਹ ਸੱਟ, ਦੇਖੀ ਜਦੋਂ ਤੂੰ ਹੱਥ ਨਹੀਂ ਉਹ ਮੂੰਹ ਚ ਨਿਕਲ ਗਈ, ਇੱਥੇ ਲੱਗਣਾ ਮੂੰਹ ਤੇ। ਸਿਰ ਦੁਖਦਾ ਮੇਰਾ ਬਹੁਤ।
ਆ ਜਾ ਹੁਣ।
ਤੋਂ ਦਾਲ ਮੰਗਾਉਣੀ ਆ। ਬਸ ਬਹੁਤ ਵਧੀਆ ਹੋਇਆ। ਨਾ ਨਾ, ਕੋਈ ਗੱਲ ਨਹੀਂ, ਬੱਚਿਆਂ ਨੂੰ ਸੋਹਣਾ ਲੱਗਦਾ। ਖੋਲ ਦੇ, ਖੋਲ ਦੇ, ਰੁਕ ਜਾ, ਦੋ ਮਿੰਟ ਰੁਕ ਜਾ।
ਆਪੇ ਮੈਨੂੰ ਕਹਿੰਦਾ ਮੈਨੂੰ ਬੰਨ, ਆਪੇ ਮੈਨੂੰ ਕਹਿੰਦਾ ਮੈਨੂੰ ਬੰਨ। ਹੁਣ ਜਦ ਮੈਂ ਬੰਨਿਆ, ਹੁਣ ਜਦੋਂ ਮੈਂ ਤੇਰਾ ਬੋਕ ਆਹ ਤੇ ਤੇਰਾ ਬੋਕ ਬਣਦਾ। ਗਾਇਸ ਸਾਰੇ ਜਣੇ ਦੇਖੋ ਇਹਨੂੰ। ਗਾਇਸ ਉਹ ਦੇਖੋ, ਇਹਦੇ ਇਹਨੇ ਕੱਢ ਲੈਣੇ ਹੱਥ, ਦੇਖਿਓ ਕੱਢ ਲੈਣੇ ਇਹਨੇ, ਕੱਢ ਲੈਣੇ ਹੱਥ, ਦੇਖਿਓ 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 ਦੇਖਿਓ।
ਹਾਏ ਦਾਦੀ।
ਉਹ
ਦਿਮਾਗ ਖਰਾਬ ਹੋ ਗਿਆ।
ਉਹਦੇ ਕੱਢ ਲਏ ਹੱਥ। ਇੱਕ ਨਾ ਇੱਧਰ ਨਿਆਣੇ ਨੂੰ ਵੀ ਸਾਂਭਣਾ ਪੈਂਦਾ ਨਾ, ਇੱਕ ਜਣਾ ਕੰਮ ਕਰਦਾ, ਇੱਕ ਜਣੇ ਨਿਆਣਾ। ਫਿਰ ਜਿਹੜਾ ਮੇਰਾ ਕੰਮ ਸੀ ਮੈਂ ਰਾਤੀ ਸਾਰਾ ਕਰ ਲਿਆ ਕੰਮ, ਤੇ ਜੋ ਸੀਗਾ ਰਹਿੰਦਾ ਖੁੰਦਾ ਆਪਾਂ ਸਵੇਰੇ ਕਰ ਲਿਆ। ਤੇ ਹੁਣ ਆਪਾਂ ਐਨ ਫਰੀ ਆ। ਮੰਮਾ ਵਿਚਾਰੇ ਕੱਪੜੇ ਧੋਂਦੇ ਪਏ।
ਮੈਂ ਤੈਨੂੰ ਬੱਦੂ।
ਕੀ ਆ?
ਤੈਨੂੰ ਮੈਂ ਬੱਦੂ, ਤੈਨੂੰ ਬੱਦੂ ਸੁਣੀ।
ਕਿਹਨੂੰ?
ਮੈਂ ਤੈਨੂੰ ਮੈਂ ਤੈਨੂੰ ਬੱਦੂ।
ਕਿਉਂ? ਮੈਨੂੰ ਆਉਂਦਾ ਬੰਨਣੇ ਤੈਨੂੰ? ਦੇਖ ਲਓ ਬੰਨਦਾ, ਦੇਖ ਲਓ ਜੀ, ਬੰਨਦਾ ਦੇਖ ਲਓ, ਬੰਨਦਾ ਦੇਖ ਲਓ।
ਮਾਰ ਮਾਰ ਦੂੰ ਮੈਂ ਤੈਨੂੰ ਤੈਨੂੰ ਮਾਰ ਦੋ ਮਾਰ ਮੁੰਡੂ।
ਕਿਹਨੂੰ ਬੰਨੂ? ਤੈਨੂੰ ਬੰਨੂ?
ਹਾਂ।
ਪਹਿਲਾਂ ਆ ਕੀ ਕੀਤਾ? ਆ ਦਿਖਾ ਕੀ ਕੀਤਾ।
ਫੁਦਾ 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 ਫੁਦਾ।
ਬਸ ਬਹੁਤ ਵਧੀਆ ਹੋਇਆ। ਨਾ ਨਾ, ਕੋਈ ਗੱਲ ਨਹੀਂ, ਬੱਚੇ ਨੂੰ ਸੋਹਣਾ ਲੱਗਦਾ। ਖੋਲ ਦੇ, ਖੋਲ ਦੇ, ਰੁਕ ਜਾ, ਦੋ ਮਿੰਟ ਰੁਕ ਜਾ।
ਆਪ ਹੀ ਮੈਨੂੰ ਕਹਿੰਦਾ ਮੈਨੂੰ ਬੰਨ, ਆਪ ਹੀ ਮੈਨੂੰ ਕਹਿੰਦਾ ਮੈਨੂੰ ਬੰਨ। ਹੁਣ ਜਦ ਮੈਂ ਬੰਨਿਆ, ਹੁਣ ਜਦੋਂ ਮੈਂ ਤੇਰਾ ਬੌਗ ਆਹ ਤੇ ਤੇਰਾ ਬੌਗ ਬਣਦਾ। ਗਾਇਸ, ਸਾਰੇ ਜਣੇ ਦੇਖੋ ਇਹਨੂੰ। ਗਾਇਸ, ਉਹ ਦੇਖੋ, ਇਹਦੇ ਇਹਦੇ ਕੱਢ ਲੈਣੇ ਹੱਥ, ਦੇਖਿਓ, ਕੱਢ ਲੈਣੇ ਇਹਨੇ, ਕੱਢ ਲੈਣੇ ਹੱਥ, ਦੇਖਿਓ, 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 ਦੇਖਿਓ। ਉਹ ਉਹਦੇ ਕੱਢ ਲਏ ਹੱਥ। ਇੱਕ ਨਾ ਇੱਧਰ ਨਿਆਣੇ ਨੂੰ ਵੀ ਸਾਂਭਣਾ ਪੈਂਦਾ ਨਾ, ਇੱਕ ਜਣਾ ਕੰਮ ਕਰਦਾ, ਇੱਕ ਜਣੇ ਨਿਆਣਾ। ਫਿਰ ਜਿਹੜਾ ਮੇਰਾ ਕੰਮ ਸੀ ਮੈਂ ਰਾਤੀ ਸਾਰਾ ਕਰ ਲਿਆ ਕੰਮ, ਤੇ ਜੋ ਸੀਗਾ ਰਹਿੰਦਾ ਖੁੰਦਾ ਆਪਾਂ ਸਵੇਰੇ ਕਰ ਲਿਆ। ਤੇ ਹੁਣ ਆਪਾਂ ਐਨ ਫਰੀ ਆ। ਮੰਮਾ ਵਿਚਾਰੇ ਕੱਪੜੇ ਧੋਂਦੇ ਪਏ।
ਮੈਂ ਤੈਨੂੰ ਬੱਦੂ।
ਕੀ ਆ?
ਤੈਨੂੰ ਮੈਂ ਤੈਨੂੰ ਬੱਦੂ ਸੁਣੀ।
ਕਿਹਨੂੰ?
ਮੈਂ ਤੈਨੂੰ।
ਕਿਉਂ?
ਮੈਂ ਤੈਨੂੰ ਬੱਦੂ।
ਮੈਨੂੰ ਆਉਂਦਾ ਬੰਨਣੇ ਤੈਨੂੰ? ਦੇਖ ਲਓ ਬੰਨਦਾ, ਦੇਖ ਲਓ ਜੀ, ਬੰਨਦਾ ਦੇਖ ਲਓ, ਬੰਨਦਾ ਦੇਖ ਲਓ।
ਮਾਰ ਮਾਰ ਦੂੰ ਮੈਂ ਤੈਨੂੰ। ਤੈਨੂੰ ਹਾਂ, ਖੇਡਿਆ ਕਰਦਾ।
ਹਾਂ, ਸੱਚੀ?
ਕੀ?
ਚੱਲ ਤੂੰ ਵੀ ਖੇਡੀਆਂ ਕਰ। ਪਾਲਾ ਦੇਖੋ ਮੇਰੇ ਵਾਲ ਇਹਨੇ ਪੱਟੇ ਗਾਇਜ਼। ਆਹ ਦੇਖੋ ਮੇਰੇ ਨੰਨੂ ਨੇ ਵਾਲ ਪੱਟੇ। ਆਹ ਦੇਖੋ ਸਾਡਾ ਸਨਵੀਰ ਨੂੰ ਮਨਵੀਰ ਖੜਾਉਂਦਾ ਪਿਆ ਹੈ ਜੀ।
ਹਾਦੀ ਗਿਆ ਹੋਇਆ ਤਾਂ ਦੀ ਦਾ ਦਾ ਦੀ ਦਾ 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 ਬਈ ਲਗਾ ਦਾ ਮੇਰਾ ਤੋ ਦੀ।
ਹੈਂ? ਮੂੰਹ ਤੇ ਮੂੰਹ ਤੇ ਨਹੀਂ ਹੱਥ ਲਾਉਣਾ ਜ਼ਿਆਦਾ, ਜ਼ਿਆਦਾ ਬੱਬੇ ਦੇ ਹੱਥ ਨਹੀਂ ਲਾਉਣਾ, ਠੀਕ ਆ? ਸਨਵੀਰ, ਨੰਨੂ ਸਾਡੇ ਨੂੰ ਬੁਖਾਰ ਹੋ ਗਿਆ ਗਾਇਜ਼, ਨੰਨੂ ਨੂੰ ਬੁਖਾਰ ਹੋ ਗਿਆ। ਦੇਖੋ ਕਰਦਾ ਨੰਨੂ ਉੱਠਦਾ ਨਹੀਂ ਆ ਗਾਇਜ਼, ਉੱਠਦਾ ਨਹੀਂ ਆ ਗਾਇਜ਼, ਨੰਨੂ ਉੱਠਦਾ ਨਹੀਂ। ਦੇਖੋ, ਦੇਖੋ, ਇਹਦੇ ਮੈਂ ਕੱਪੜੇ ਵੀ ਲੈ ਕੇ ਆਈ ਗਾਇਜ਼, ਨੰਨੂ ਉੱਠਦਾ ਨਹੀਂ ਪਿਆ। ਦੇਖੋ ਇਹਨੂੰ, ਇਹਨੂੰ ਕਹੋ ਉੱਠ ਜੋ, ਕਹੋ ਭਾਜੀ ਉੱਠ ਜੋ, ਕਹੋ ਕਿ ਭਾਜੀ ਉੱਠ ਜੋ, ਉੱਠ ਜੋ। ਉੱਠ ਗਿਆ। ਦੇਖੋ ਜੀ, ਮਨਵੀਰ ਸਾਡਾ ਉੱਠ ਚੁੱਕਿਆ ਆ। ਹੁਣ ਇਹਦੇ ਪਾਵਾਂਗੇ ਅਸੀਂ ਕੱਪੜੇ। ਕੱਪੜੇ ਪਾ ਕੇ ਇਹਨੂੰ ਕਰਾਂਗੇ ਆਪਾਂ ਰੈਡੀ ਸ਼ੈਡੀ। ਸਨਵੀਰ ਨੂੰ ਆਪਾਂ ਰੈਡੀ ਕਰ ਦਿੱਤਾ ਆ, ਕਿਉਂਕਿ ਬਾਹਰ ਹੋ ਗਈ ਆ ਠੰਡ, ਇਸ ਕਰਕੇ ਆਪਾਂ ਨੂੰ। ਨਹੀਂ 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 ਮੈਨੂੰ ਤੂੰ ਜਾਣਾ ਨਹੀਂ ਫੇ, ਆਪਾਂ ਘੁੰਮੀ ਕਰਨ ਜਾਣਾ ਫੇ।
ਘੁੰਮੀ?
ਹੋ।
ਹਾਂ,
ਹੈ?
ਕੀ ਨਾਨੀ ਗਾਣਾ ਨਾ।
ਹਾਂ,
ਚਲੋ ਚਲ ਗਿਆ ਚਲ ਗਿਆ।
ਸੋ ਗਿਆ? ਓਏ ਓਏ ਰੱਬਾ, ਫੇਰ ਸੌਂ ਗਿਆ
ਆ ਲੋ ਗਿਆ।
ਮਨਵੀਰ ਸਾਡਾ, ਸੌਂ ਗਿਆ ਜੀ। ਚਲੋ ਜੀ, ਅਸੀਂ ਇਹਨੂੰ ਰੈਡੀ ਕਰ ਦਈਏ, ਫਿਰ ਮੈਂ ਵੀ ਰੈਡੀ ਹੋਣਾ ਆ। ਤੇ ਮੇਰਾ ਹਾਲ ਦੇਖ ਸਕਦੇ ਹੋ ਤੁਸੀਂ ਕਿੱਦਾਂ ਦਾ ਬਣਿਆ ਪਿਆ। ਸੋ ਪਹਿਲਾਂ ਮੈਨੂੰ ਰੈਡੀ ਕਰ ਦਵਾਂ, ਫਿਰ ਆਪਾਂ ਰੈਡੀ ਹੁੰਨੇ ਆ। ਆ ਚਲੋ ਜੀ। ਹਾਂਜੀ ਜੀ, ਹੁਣ ਅਸੀਂ ਚੱਲੇ ਹਾਂ ਫ੍ਰੀ ਫਰੂ ਹੋ ਕੇ।
ਇਹ ਕਰ ਆਹ ਵੀ ਸਰੋਂ ਨਿਕਲੀ,
ਆ ਦੇਖੋ ਇੱਧਰ ਕੀ
ਸਰੋਂ ਬੀਜ ਦਿੱਤੀ। ਸਰੋਂ
ਸਰੋਂ।
ਮੇਰੀ ਮੰਮੀ ਮੇਰੀ ਪੁੱਤ
ਨਾ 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 ਨਾ,
ਆਇਆ ਗਿੱਲਾ ਆ ਮੇਰਾ ਸੋ।
ਗਿੱਲਾ
ਦਾਦਾ ਭਾਈ ਮਾਰ ਮੈਂ, ਦਾਦਾ ਭਾਈ ਮਾਰ ਨੇ, ਭਾਈ ਮਾਰ ਨੇ ਜਿੱਦੇ ਬੰ
ਕਿਹਨੂੰ, ਕਿਹੜੇ ਨੂੰ? ਨਾ ਨਾ, ਇਹ ਐਵੇਂ ਮਾਰਦਾ ਮਾਰਦਾ ਰਹਿੰਦਾ ਆਪਣੀਆਂ।
ਉਹਦਾ ਇਹਦਾ ਭਾਈ
ਸੋ ਜੀ ਦੇਖੋ ਸਾਡਾ ਸਨਵੀਰ,
ਓਹੋ, ਲਿਫਾਫਾ ਕੂੜੇ ਵਾਲਾ ਲਿਆਉਣਾ ਸੀ,
ਆਹ ਲੈ ਲਓ ਇੱਧਰ, ਇਹਨੇ ਆਉਣਾ ਲੇਟ ਆ।
ਯੇ ਦਾ
ਚੱਕ ਉਹ ਪਿਆ ਹੋਇਆ ਜੀ।
ਆਹ
ਹਾਂ,
ਪਾਪਾ
ਹੁਣ ਚੱਲੇ ਲੱਗਦਾ ਉਹਨਾਂ ਦੀ ਕੁੜੀ, ਕੁੜੀ ਹੁਣ ਚੱਲੀ ਲੱਗਦਾ, ਪਰ ਉਦੋਂ ਉੱਥੇ ਹੈ ਨਹੀਂ ਸੀ।
ਹੂੰ ਉਹ ਗੱਡੀ 'ਚ ਗੱਡੀ 'ਚ ਆਈ ਹੈ।
ਮੈਨੂੰ ਆਲੇ ਦੁੱਧ ਫੜ,
ਹਾਈ ਮੰਮੀ ਗੱਡੀ
ਪਤਾ ਨਹੀਂ।
ਹਾਏ,
ਆਹ ਦੇਖੋ ਜੀ ਸਾਡਾ ਸਮਾਨ, ਕੰਮ ਜਿਹੜਾ ਇੱਥੇ ਦਾ ਇੱਥੇ ਹੀ ਹਜੇ ਪਿਆ ਹੋਇਆ,
ਚਲਿਓ।
ਇੱਥੇ ਦਾ ਇੱਥੇ ਹੀ ਰੁਕ ਗਿਆ।
ਮੰਮੀ ਹਾਈ ਮੰਮੀ
ਹੂੰ ਇੱਧਰ ਚੱਲਾ ਹੁਣ ਇਹ। ਹਜੇ ਇੰਨੀ ਦੇਰ ਲੋ ਹਜੇ ਮਿੱਟੀ ਰਹਿੰਦੀ ਸੀਗੀ ਸਾਡੇ ਪਾਉਣ ਵਾਲੀ, ਮਤਲਬ ਮਤਲਬ ਕੁਛ ਟਾਈਮ ਨਹੀਂ ਸੀ ਲੱਗਣਾ ਹੈਗਾ।
ਸਾਡਾ ਕੰਮ ਇੱਥੇ ਦਾ ਉੱਥੇ ਰੁਕ ਗਿਆ, ਕੰਮ ਰੁਕ ਗਿਆ।
ਹੈਂ ਹੋਰ ਚੱਲ ਕੋਈ ਨਾ, ਬਾਬਾ ਮਿਹਰ ਕਰੂ ਜਲਦੀ ਜਲਦੀ।
ਕੀ ਪਤਾ ਹਨਾ।
ਉਹੀ ਤਾਂ ਗੱਲ ਆ।
ਆਹ ਕੀ ਲੱਗਾ
ਤੇ
ਉਹ ਖੱਤੀ ਚ ਨਾ ਕੋਈ ਬੀਜੇ ਨਾਲ ਦੂਜਾ ਸੁੱਕ ਗਈ।
ਮੱਛਰਦਾਨੀ ਲੈ ਦੇ ਵੇ ਮੱਛਰ ਨੇ ਗਾਲੀ। ਆਹ ਮੋਰ ਨਹੀਂ ਦਿਖਦਾ ਇੱਥੇ ਹੁਣ ਬੈਠਾ
ਉਹ ਆਉਂਦਾ ਹੀ ਨਹੀਂ ਖਰਿਆ ਹੁਣ,
ਹੈ।
ਚਲੀ ਜਾਂਦਾ ਸ਼ਾਮ ਕੁ ਜਿਹੇ ਨੂੰ ਆਉਂਦਾ।
ਉਧਰ ਦੀ ਦੇਖ ਲੋ, ਹਾਂ ਘਰ ਕਿੱਡੇ ਕਿੱਡੇ ਦੂਰ ਲੱਗਦੇ ਤੇ ਇੱਧਰ ਦੀ ਲਾਗੇ ਲੱਗਦਾ ਹਨਾ।
ਆਹੋ। ਹੂੰ
ਇਹ ਮੇਰਾ ਘਰ ਭੱਗ ਗਿਆ ਮਾ।
ਏਦਾਂ ਪੈੜਾ ਪੈ ਜਾਂਦਾ ਨਾ ਏਦਾਂ ਕਰਕੇ।
ਹਾਂ
ਠੀਕ ਹੈ, ਮੈਂ ਮਕਾ ਵਗ ਗਿਆ ਮੇਰਾ।
ਕੀ
ਮੈਂ ਨਾ ਮਾ ਘਰ ਭੱਗ ਗਿਆ ਮੇਰਾ।
ਆਹੋ, ਬਣ ਗਿਆ।
ਜਿਵੇਂ ਨਾ ਮਾ ਘਰ ਵਗ ਗਿਆ ਦੇ ਦੋ ਮੁੰਡਿਓ।
ਹਾਂ ਪੁੱਤ, ਚੱਲ ਤੁਰ ਅੰਦਰ ਨੂੰ।
ਆ ਜਾ, ਜੇ ਮੇਰਾ ਨਾ ਮੋਗਲ ਬਣ ਗਿਆ ਬੜਾ
ਡੈਗ ਨਾ ਪੰਮੀ, ਆ ਜਾ ਮਨੂੰ, ਆ ਜਾ।
ਕਾਲੂ ਆ ਇਹ ਸਾਡਾ। ਇੱਧਰ ਸਾਗ ਲੱਗਾ ਹੋਇਆ ਜੀ। ਜੀ ਸਾਡੇ ਵਾਲੀ ਸਾਈਡ ਚਲ ਗਈ ਸੀਗੀ ਧੁੱਪ, ਹੁਣ ਅਸੀਂ ਇੱਧਰ ਆ ਚੁੱਕੇ ਹਾਂ। ਤੇ ਜਿਹੜੇ ਮਨਵੀਰ ਦੇ ਨਾਲ ਨਿਆਣੇ ਖੇਡਦੇ ਹੁੰਦੇ ਸੀ, ਉਹ ਉੱਥੇ ਚੱਲ ਚੁੱਕੇ ਨੇ, ਉਹ ਵਾਲੀ ਜਗ੍ਹਾ ਤੇ।
ਮਨਵੀਰ ਦੀ ਡਾਂਗ ਸੋਟਾ ਬੜਾ ਹੀ ਰਹਿੰਦਾ ਸੀ।
ਮੰਨੂ
ਉਹ ਕੱਜਣ ਨੇ ਨੇ ਮੈਂ ਮਾਰੇ ਗੁੱਜਣਾ ਨੇ ਗੁੱਜਣਾ ਨੇ ਉਹ ਤੇ ਚਲੇ ਗਏ ਉੱਧਰ।
ਹਾਂ
ਗੁੱਜਰ ਨਾਲ
ਕਹਿੰਦਾ ਮੇਰੇ ਮਾਰਦੇ ਹੁੰਦੇ ਸੀ।
ਗੁੱਜਰ ਨਾਨੀ।
ਇਹ ਵੀ ਤਾਂ ਮਾਰਦਾ ਹੀ ਸੀ ਉਹਨਾਂ ਦੇ।
ਬਰੋਬਰੀ ਸੀ।
ਇਹ ਬਰੋਬਰ ਹੱਥ ਚੱਕਦਾ ਸੀਗਾ ਇਹ। ਹੋ ਦੇਖਿਓ ਕੀ ਕਰਨ ਦਿਆ। ਮੈਨੂੰ ਉਹਦੇ ਅੰਕਲ ਆ ਗਿਆ। ਹਾਂ, ਦੇਖੋ ਕਿੱਥੇ ਚੜਿਆ ਹੋਇਆ। ਇਹ ਤਾਂ ਲਿੱਥਣੇ ਲੁੱਥਣੇ ਹੈ ਨਹੀਂ, ਦੇਖਿਆ ਇਹਨੇ ਅੱਧੀ ਕਰੀ ਜਾਣਾ। ਅੰਕਲ ਥੋੜੋ ਹੈ ਨਹੀਂ ਟੁੱਟਣੇ ਅੰਕਲ ਹੁਣਾਂ ਦੇ ਆ ਪਤਾ ਇਹ।
ਨਾ ਪੁੱਤ ਨਾ।
ਅੱਧੀ ਗਿਰੀਆਂ ਤੇ ਚਨੇ ਲੈ ਕੇ ਆਇਆ ਮੈਂ।
ਗਿਰੀਆਂ ਚਣੀ।
ਗਿਣਿਆ ਤੇ ਨਮਨੀਆ।
ਵਾਓ,
ਉਹ ਉਹਦੇ ਕੀ ਕਰਦਾ ਉਹਦੇ। ਉੱਠ ਗਿਆ ਸਾਹਿਬ।
ਓਕੇ ਨਾ ਤੂੰ ਦਾਦੀ ਆ ਗਈ ਆ
ਤੂੰ ਸਭ ਚੀਜ਼ੀ ਲੈ ਕੇ ਆ ਗਿਆ।
ਆ ਗਿਆ।
ਹੂੰ।
ਮੁੰਡੇ ਨੂੰ ਲੈਣ ਭੇਜ ਦਿੱਤਾ, ਮੁੰਡੇ ਨੂੰ ਲੈਣ ਭੇਜਿਆ ਸਬਜ਼ੀ। ਤੇ ਇੱਧਰ ਆਪਾਂ ਇਹ ਵੀ ਪਿੱਛੇ ਰੌਲਾ ਪਾਉਂਦਾ ਸੀ, ਕਹਿੰਦਾ ਮੈਂ ਵੀ ਜਾਣਾ ਆ। ਤੇ ਤੁਹਾਨੂੰ ਪਤਾ ਆ ਕਿ ਨਿਆਣੇ ਦੇ ਨਾਲ ਭੇਜਣਾ ਕਿਸੇ ਦੇ ਨਾਲ ਵੀ ਮਤਲਬ ਔਖਾ ਹੁੰਦਾ, ਕਿਉਂਕਿ ਰੋਡ ਚੱਲਦਾ ਆ, ਉਹ ਵੀ ਆਪ ਵੀ ਨਿਆਣੇ ਜਿਹੇ ਵਿਚਾਰੇ।
ਆ ਰੋਡ ਚੱਲਦਾ ਆ।
ਗਾਈਸ, ਉਧਰ ਆ ਗਿਆ ਆ ਜਮਾਟੋ, ਹਮ ਵੀ ਜਮਾਟੋ ਲੈ ਕਰ ਜਾਏਂਗੇ।
ਆ ਗੱਪ ਜਾਤੇ ਹੈ ਮਮਾ।
ਕੋਰੀਅਰ ਆਇਆ, ਕੋਰੀਅਰ।
ਹੂੰ।
ਕੋਰੀਅਰ।
ਹੋ ਗਿਆ।
ਕੋਰੀਅਰ ਨਹੀਂ, ਖਾਣ ਪੀਣ ਵਾਲੀ ਚੀਜ਼ਾਂ।
ਹੂੰ।
ਜਮਾਟੋ ਅੱਜ ਹਮ ਵੀ ਕरेंगे।
ਆਤੋ ਮੇਰਾ ਆਤੋ ਲੱਗ ਗਿਆ।
ਜਮਾਟੋ ਚ ਕੀ ਖਾਣਾ ਤੁਸੀਂ?
ਆਤੋ ਮੈਂ ਖਾਣਾ।
ਹੈਂ,
ਆਤੋ ਮੈਂ ਖਾਣਾ ਦੁੱਧ।
ਕੀ ਖਾਣਾ ਤੁਸੀਂ?
ਆਤੋ।
ਓਕੇ,
ਮੈਨੂੰ ਏਦਾਂ ਹੀ ਚੀਜ਼ਾਂ ਲਿਆ ਕੇ ਆਪਣੇ।
ਕੋਈ ਤਾਕਤ ਵਾਲੀ ਚੀਜ਼ਾਂ ਖਾ ਕਰ। ਆਹੋ, ਵਿਚਾਰਾ ਕੱਲਾ ਹੀ ਹੱਸੀ ਜਾਂਦਾ, ਰੋਈ ਜਾਂਦਾ ਉਹ।
ਹਮ ਦਾਦਾ ਮਾ ਹੋਰ।
ਹੋਰ ਆ ਦੇ।
ਇਹ ਵੀ ਨਾ ਮੁੰਡਾ ਪਾਗਲ ਹੀ ਆ।
ਕੀ ਬਣਾਉਣਾ ਰੋਜ਼ ਪੰਗੇ ਹੀ ਆ ਬਣਾਉਣ ਦਾ।
ਐ ਦੋਨਾਂ ਜਣਿਆਂ ਨੇ ਖਾਧੀ ਜਾਣਾ।
ਅਭੀ।
ਰੋਜ਼ ਬੰਦਾ ਕੀ ਕੀ ਸਬਜ਼ੀਆਂ ਬਣਾਈ ਜਾਵੇ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਹੈਗੀ। ਹੈਂ,
ਉਹੀ ਤਾਂ ਗੱਲ ਆ।
ਜਾਂ ਤਾਂ ਘਰ ਦੀਆਂ ਸੀ ਚੀਜ਼ਾਂ ਸਬਜ਼ੀਆਂ ਵੇਚੀਆਂ ਵਿਕੀਆਂ ਉਹ ਹੋਣ, ਲਗਾਈਆਂ ਹੋਣ।
ਥੋੜੀ ਬਹੁਤੀ ਹੋਵੇ ਨਾ।
ਇਰਾਦਾ ਕਿਤੇ ਸਬਜ਼ੀ ਸੁਬਜ਼ੀ ਲਗਾ ਲਈਏ ਆਪਾਂ।
ਹੂੰ।
ਆ ਜਿਹੜੀ ਆਪਣੀ ਜ਼ਮੀਨ ਆ, ਠੇਕੇ ਤੇ ਦੇ ਦਈਏ।
ਆਹੋ।
ਸਾਡੀ ਤੇ ਇੱਕ ਇਹ ਸੌ ਕਿੱਲਾ ਜ਼ਮੀਨ।
ਇੱਥੇ ਲੱਗ ਜੇ।
ਕਿੱਥੇ? ਕਹਿੰਦੇ ਇੱਥੇ ਲਾ ਕੇ ਜਵੇ। ਇੱਥੇ ਏਦਾਂ ਕਰਾਂਗੇ, ਰੋਡ ਰਹਿਣ ਦਿੰਦੇ ਆ।
ਹੂੰ।
ਇਧਰੋਂ ਆਪਾਂ ਸਫਾਈ ਕਰਾਈਏ ਉਹ ਉੱਥੇ ਕਮਾੜੀ ਜੀ।
ਨਹੀਂ, ਭਾਜੀ ਡਾਕਟਰ ਨੂੰ ਪੁੱਛ ਕੇ।
ਹੂੰ।
ਇੱਧਰ ਤਾਂ ਹੈਗਾ ਉਹਨਾਂ ਦਾ ਸਹਿ ਖਲਾਰਾ ਬਹੁਤ।
ਹਾਲੇ ਮੱਛਰ ਕਿੰਨਾ ਆ ਗਿਆ ਮਮਾ, ਚਲੋ ਅੰਦਰ, ਚਲੋ ਚਲੋ ਅੰਦਰ, ਚੱਕੀਏ ਸਮਾਨ ਸਾਰੇ।
ਮੱਛਰ ਬਹੁਤ ਆ। ਕੱਪੜੇ ਤਾਂ ਸੁੱਕ ਗਏ।
ਇੱਧਰ ਕੱਪੜੇ ਆ, ਇਹ ਪਤਾ ਨਹੀਂ ਹੈ ਸੁੱਕੇ ਕਿ ਨਹੀਂ ਸੁੱਕੇ।
ਅਮ, ਗਿੱਲੇ ਆ, ਮਾੜੇ ਮਾੜੇ ਗਿੱਲੇ ਆ ਬਹੁਤ ਜ਼ਿਆਦਾ ਯਾਰ।
ਸਵੇਰ ਨੂੰ ਬੋਲਣੇ ਪੈਣੇ।
ਹੂੰ, ਸਵੇਰ ਨੂੰ ਫਰੋਲਣੇ ਪੈਣੇ ਆ।
ਲੇਟ ਹੋ ਗਿਆ ਅੱਜ ਹਨਾ।
ਹਾਂ, ਮੈਨੂੰ ਆਪਣੀ ਗੱਡੀ ਚੱਕ, ਚੱਲੀਏ ਆਪਾਂ।
ਨਹੀਂ ਤਾਂ ਸੁੱਕ ਜਾਣੇ ਸੀਗਾ।
ਹੂੰ।
ਟਾਈਮ ਨਾਲ ਧੋਤੇ ਹੁੰਦੇ, ਸੁੱਕੇ ਜਾਂਦੇ ਨੇ।
ਮੈਂ ਕੈਰਾਟੀਨ ਕਰਵਾਉਣੀ ਆ।
ਹਾਂ।
ਕੈਰਾਟੀਨ ਕਰਾਉਣੀ ਆ।
ਜਾਓ।
ਜਾਓ ਕਿੱਥੇ?
ਫਾਇਦਾ ਵੀ ਨਹੀਂ।
ਕੈਰਾਟੀਨ ਕਰਵਾਏਂਗੇ ਹਮ ਬੇਟਾ।
ਵਾਹਿਗੁਰੂ ਕਰ ਦੋ, ਵਾਹਿਗੁਰੂ ਵਾਹਿਗੁਰੂ ਕਹਿ, ਵਾਹਿਗੁਰੂ ਵਾਹਿਗੁਰੂ। ਦੇਖਿਆ ਕਹਿੰਦਾ ਵਾਹਿਗੁਰੂ, ਕਹਿ ਵਾਹਿਗੁਰੂ।
ਉਦਾਂ ਹੱਸਿਆ ਨਹੀਂ ਉਹਨੇ ਟਾਈਮ ਦਾ, ਜਦੋਂ ਉਹਨੂੰ ਵਾਹਿਗੁਰੂ ਦਾ ਨਾਂ ਲਿਆ ਤੇ ਕਿੱਡੇ ਖੁਸ਼ ਹੋ ਗਿਆ।
ਦੇਖਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੁਨੀਲ ਕੋਲ ਬੋਲ ਵਾਹਿਗੁਰੂ।
ਚੱਲ ਕਹਿ ਵਾਹਿਗੁਰੂ।
ਇਹਦੀਆਂ ਅੱਖਾਂ ਖਰਾਬ ਹੀ ਹੋਈਆਂ ਰਹਿੰਦੀਆਂ ਵਿਚਾਰੀ ਦੀਆਂ। ਉਹ ਦੁੱਧ ਕੱਢਤਾ। ਹਾਂਜੀ ਜੀ, ਸਾਡੇ ਲਾਈਟ ਚਲ ਗਈ ਸੀਗੀ ਤੇ ਸਾਨੂੰ ਬਹੁਤ ਹੀ ਜ਼ਿਆਦਾ ਔਖਾ ਹੋਣ ਲੱਗ ਗਿਆ ਸੀਗਾ, ਤੇ ਇਸ ਕਰਕੇ ਹੁਣ ਲਾਈਟ ਆਈ ਆ ਤੇ ਆਪਾਂ ਤੁੜਕੇ ਦੀਆਂ ਤਿਆਰੀਆਂ ਚੱਲ ਰਹੀਆਂ। ਇੱਧਰ ਤੁੜਕਾ ਲੱਗ ਰਿਹਾ ਆ ਤੇ ਹੁਣ ਆਪਾਂ ਤੁੜਕਾ ਲਗਾ ਕੇ ਫਿਰ ਆਪਾਂ ਥੋੜੇ ਜਿਹੇ ਬਣਾਵਾਂਗੇ ਰਾਈਸ। ਰਾਈਸ ਬਣਾ ਕੇ ਦਾਲ ਸਾਡੇ ਪਈ ਹੋਈ ਆ ਤੇ ਆਪਾਂ ਥੋੜੀ ਜਿਹੀ ਭੁਰਜੀ ਬਣਾ ਲੈਣੀ ਆ, ਤੇ ਭੁਰਜੀ ਬਣਾ ਕੇ ਫਿਰ ਨਾਲ ਰੋਟੀ ਦੇ ਖਾ ਲਾਂਗੇ ਤੇ ਚੌਲਾਂ ਨਾਲ ਦਾਲ ਹੋ ਜਾਏਗੀ। ਤਾਂ ਸੋ ਮੈਂ ਕੰਮ ਕਰਨਾ ਹਜੇ ਥੋੜਾ ਜਿਹਾ ਕੰਮ ਪਿਆ ਆ, ਬਾਕੀ ਆਪਾਂ ਫਿਨਿਸ਼ ਕਰ ਦਿੱਤਾ ਆ। ਤੇ ਬਾਕੀ ਕਰਦੇ ਆ ਆਪਾਂ ਤੁਹਾਡੇ ਨਾਲ ਗੱਲ। ਤੇ ਤੁਹਾਨੂੰ ਪਤਾ ਹੀ ਆ ਕਿ ਕਿਚਨ ਦਾ ਜ਼ਿਆਦਾ ਖਲਾਰਾ ਹੁੰਦਾ ਆ, ਕਿਚਨ ਕਿਚਨ ਹੀ ਸੋਹਣੀ ਲੱਗਦੀ ਆ, ਕਿਚਨ ਦੇ ਨਾਲ ਹੀ ਘਰ ਹੁੰਦਾ ਆ। ਤੇ ਕਿਚਨ ਜਿੰਨਾ ਟਾਈਮ ਨਾ ਸਾਫ਼ ਹੋਵੇ ਉਹਨਾਂ ਟਾਈਮ ਫਿਰ ਤੁਹਾਨੂੰ ਪਤਾ ਘਰ ਘਰ ਨਹੀਂ ਲੱਗਦਾ ਹੈਗਾ ਹਨਾ। ਤੇ ਹੁਣ ਕਿਚਨ 'ਚ ਸਫਾਈ ਕਰਨੀ ਆ ਹਜੇ, ਇੱਧਰੋਂ ਬਸ ਆਹ ਥੋੜਾ ਜਿਹਾ ਹੋ ਜਾਵੇ ਕੰਮ ਤੇ ਫਿਰ ਆਪਾਂ ਕਰਦੇ ਆ ਗੱਲਬਾਤ। ਤੇ ਮੰਮੀ ਨੇ ਫੇਰ ਲਾ ਲਈ ਆ ਮਸ਼ੀਨ, ਕਿਉਂਕਿ ਮਸ਼ੀਨ 'ਚ ਇੱਕ ਦੋ ਕੱਪੜੇ ਸੀਗੇ ਸਾਡੇ, ਉਹ ਰਹਿ ਗਏ ਸੀਗੇ, ਉਹ ਹੁਣ ਉਹ ਕੱਢਦੇ ਪਏ ਆ। ਤੇ ਇੱਧਰੋਂ ਸਨਵੀਰ ਜੀ ਸਾਡੇ ਸੌਂ ਗਏ ਆ, ਤੇ ਜਿੰਨਾ ਟਾਈਮ ਇਹ ਸੁੱਤੇ ਰਹਿਣਗੇ ਮਹਾਰਾਜ ਜੀ। ਤੇ ਮੰਨੂ, ਤੂੰ ਸੌਣਾ ਆ?
ਨਹੀਂ।
ਦਾਦੀ ਦੇ ਕੋਲ ਕੰਮ ਕਰਾ ਤੇ ਦਾਦੀ ਕੋਠੇ ਚਲੀ ਆ, ਦਾਦੀ ਕੋਠੇ ਚਲੀ ਜਾ, ਚੱਲ ਜਾ ਪਲੀਜ਼।
ਨਹੀਂ ਆ। ਨਹੀਂ ਆ।
ਕੋਈ ਕੋਈ ਕਰਾਮਾਤ ਕਰਕੇ ਦਿਖਾ।
नहीं, कुछ नहीं करते।
ਕੁਝ ਕਰਦੇ ਨਹੀਂ? ਤੈਨੂੰ ਦਸ ਰੁਪਏ ਦੇ ਦਿੰਦਾ ਮੈਂ। ਉਦਾਂ ਮਾੜਾ ਮੋਟਾ ਕੁਝ ਬੋਲਦੇ, ਕੁਝ ਵੀ ਨਹੀਂ ਗੱਲਬਾਤ ਕੁਝ।
अभी सिखा रहे हैं पाजी, ट्रेनिंग चल रही है।
ਟ੍ਰੇਨਿੰਗ ਕੇਲੇ ਖਵਾ ਕੇ ਹੈ?
हाँ।
ਉਹ ਕਿੱਦਾਂ ਦੋਸਤੋ?
ਅੱਛਾ, ਕੇਲੇ ਖਵਾ ਕੇ ਟ੍ਰੇਨਿੰਗ ਹੈ।
ਪੈਂਦੇ ਤਾਂ ਨਹੀਂ, ਪੈਂਦੇ ਪੂੰਦੇ ਤਾਂ ਨਹੀਂ ਇਹ? ਓਏ ਦੋਸਤੋ।
ਲੋ ਵੀ ਉਧਰ ਨਾਲ ਦੇ ਪਾਸੇ ਵੀਡੀਓ ਬਣਦੀ ਫੋਰਚੂਨਰ ਚ, ਉਹਦੇ ਖਰਾ ਸਿੱਧੂ ਮੂਸੇ ਵਾਲੇ ਦੀ ਫੋਰਚੂਨਰ ਨਾਲ ਆਪਣੇ ਯਾਰ ਪਿਛਲੇ ਪਾਸੇ। ਪਹਿਲਾਂ ਕੁਝ ਮਾੜਾ ਮੋਟਾ ਕਰਾ ਕੂ ਇਹਨਾਂ ਕੋਲੋਂ। ਆ ਦੇ ਵਿੱਚ ਬੈਠੇ ਆ ਸਿਕਿਉਰਿਟੀ ਗਾਰਡ ਸਿੱਧੂ ਦੇ ਡੇ- ਉਹ ਰੁਕਦਾ ਸਹੀ ਉਸਤਾਦ ਮਾੜਾ ਜਿਹਾ ਤੈਨੂੰ ਮਾੜਾ ਜਿਹਾ ਉਹ ਦੇਖ, ਉਹ ਕੀ ਇੱਕ ਮਿੰਟ ਲਾਗੇ ਤੇ ਲਿਆ ਇਹਨੂੰ।
ये मालिक खुश रखे मेरे बर्थडे।
ਨਾਂ ਨੂੰ ਕੀ ਇਹਨਾਂ ਦੇ ਨਾਮ ਦੱਸ ਦੇ ਮਾੜਾ ਜਿਹਾ।
अक्षय कुमार, कटरीना कैफ।
ਉਹ ਅਕਸ਼ੇ ਕੁਮਾਰ, ਚੱਲ ਚੱਲ ਚੰਗਾ ਓਕੇ। ਆ ਵੀ ਬਣਨ ਦੀ ਸੀ ਵੀਡੀਓ ਆ ਦੇ ਫੋਰਚੂਨਰ ਵੀਡੀਓ ਬਣਾਉਂਦੇ ਸੀ। ਅਕਸ਼ੇ ਕੁਮਾਰ ਕੀ ਕਹਿੰਦਾ ਕਟਰੀਨਾ ਕੈਫ ਨਾਂ ਦੇਖ ਰੱਖੇ ਐ ਤੂੰ ਐਸੇ ਛਿੱਤਰ ਪਾਈ ਨੈਟ ਤੇ।
ਹੈਂ, ਇਹ ਦੱਸੂਗਾ ਹੈ ਕਿੱਥੋਂ ਦਾ ਇਹ।
ਹਾਂ, ਅਕਸ਼ੇ ਕੁਮਾਰ ਆ ਇਹ, ਲੈ ਦੱਸ, ਉਹ ਕਿਸੇ ਦੇ ਨਾਂ ਨਹੀਂ ਉਹ। ਨਹੀਂ, ਸਹੀ ਗੱਲ ਆ।
ਆਹੋ।
ਉਹ ਆਪਣੇ ਵੱਲੋਂ ਉਹ ਹਿਸਾਬ ਆ ਵੀ ਜਿਹੜਾ ਕੋਈ ਬੋਲਦਾ ਨਹੀਂ ਉਹਨੂੰ ਦੱਬੀ ਜਾਣਾ। ਦੇਖਿਆ, ਹੁਣ ਪਤਾ ਜਾ ਉਹ ਨਹੀਂ ਬੋਲਦੇ, ਉਹਨਾਂ ਨੇ ਆਹ ਗੱਲ ਨੂੰ ਬੋਲਣਾ ਥੋੜ੍ਹਾ ਆ।
ਬਸ ਨਾ ਕਟਰੀਨਾ ਕੈਫ ਕਿਹੜੇ ਬੋਲਦੀ ਕਿਸੇ ਨਾ ਕਿਸੇ ਕੋਈ ਮਸਲੇ ਤੇ ਬੋਲਦੀ ਨਹੀਂ ਉਹ।
ਆ ਉਹਨਾਂ ਨੇ ਬੋਲਣਾ ਹੀ ਨਹੀਂ। ਉਹ ਉਹਨਾਂ ਨੂੰ ਪਤਾ ਆ ਵੀ ਇਦਾਂ ਦੇ ਕਈ ਮਿਲਨੇ ਆ ਰਾਹਾਂ 'ਚ।
ਹਾਂ।
ਉਹ ਦੇ ਲਾਏ, ਹੁਣ ਇਹਨੇ ਨਾਂ ਕਿਹਦਾ ਲਿਆ? ਸਭ ਤੋਂ ਜਿਹੜਾ ਜ਼ਿਆਦਾ ਬੱਬਾ ਉਹਦਾ ਜਿਹਦਾ ਨਾਮ ਫੇਮਸ ਆ, ਜਿਹੜੇ ਉਹਨਾਂ ਨੇ ਨਾਂ ਲਿਆ ਅਕਸ਼ੇ ਕੁਮਾਰ ਤੇ ਕਟਰੀਨਾ, ਕਟਰੀਨਾ ਕੈਫ ਆ ਨਾ, ਇਹੀ ਕਹਿੰਦਾ ਕਟਰੀਨਾ ਕਪੂਰ।
ਹੂੰ। ਨਾ ਕੇਫ।
ਹੁਣ ਤੂੰ ਦੇਖ ਭਾਜੀ, ਹੁਣ ਇਹੀ ਕਿ ਸਾਡੇ ਵਰਗੇ ਬੋਲਣਾ, ਅਸੀਂ ਕਹਿਣਾ ਤੂੰ ਹੁੰਦਾ ਕੌਣ ਸਾਡਾ ਨਾਂ ਲੈਣ ਵਾਲਾ।
ਆਹੋ। ਹੈਲੋ। ਹਾਂ ਸਮੀਤ।
ਫੋਨ ਆ ਗਿਆ, ਫੋਨ। ਉਹ ਦੇਖੋ ਜੀ ਉੱਧਰ ਉਹ ਇੱਕ ਹੋਰ ਨਵਾਂ ਬਣਨ ਲੱਗ ਪਿਆ ਇਹ ਵੀ ਕੋਈ।
ਹੈਲੋ। ਹਾਂਜੀ। ਆ ਤੂੰ ਗਾਗੋ ਦਾ ਛੱਡ ਦੇਣੀ ਆ।
ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਉਹ ਦੇਖੋ
ਤੂੰ ਕਹਿੰਦਾ ਗਾਗੋ ਛੱਡ ਦੇਣੀ ਆ, ਤੂੰ ਕਹਿੰਦਾ ਗਾਗੋ ਛੱਡ ਦੇਣੀ ਆ।
ਸਾਡੇ ਇੱਧਰ ਬੰਦੇ ਲੜੇ ਹੋਏ ਰਾਤ ਦੇ
ਆਹੋ, ਉਹ ਗੱਲ ਹੈਗੀ ਆ ਹਰਮਨ ਦੇ।
ਚੌਂਕ ਚ ਆਏ।